ਜਿਵੇਂ ਮੈਂ ਤੁਹਾਨੂੰ ਸ਼ੁਰੂ ਤੋਂ ਆਖਿਆ ਵੀ ਇੱਕ ਟਰੈਕਟਰ ਦਾ ਰੇਟ ਇਹੋ ਜਿਹਾ ਦੇ ਕੇ ਜਾਵਾਂਗੇ, ਜੈਸ ਜਾਂ ਨੋ। ਸਤਨਾਮ, ਜੈਸ ਜਾਂ ਨੋ ਦੱਸ ਦਿਓ ਜੀ।
ਹਾਂਜੀ ਹਾਂਜੀ ਹਾਂਜੀ। ਡਿਮਾਂਡ ਇਹਦੀ ਹੈਗੀ ਚਾਰ ਲੱਖ ਤੇ ਸੰਤਾਲੀ ਹਜ਼ਾਰ ਰੁਪਿਆ ਬਈ, ਚੌਦਾਂ ਮਾਡਲ ਆ।
ਚਾਰ ਲੱਖ ਤੇ ਸੰਤਾਲੀ ਹਜ਼ਾਰ।
ਚਾਲੀ ਹਜ਼ਾਰ ਰੁਪਿਆ ਬਾਈ।
ਮੌਕੇ ਤੇ ਬਈ ਇਹ ਕਿੰਨੇ ਦਾ ਹੋ ਜੂ?
ਇਹ ਦੇ ਦਾਂਗੇ ਬਈ ਆਪਾਂ ਚਾਰ ਲੱਖ ਤੇ ਦਸ ਹਜ਼ਾਰ ਰੁਪਿਆ, ਜਿਹੜੇ ਤੁਹਾਡੀ ਵੀਡੀਓ ਦੇਖ ਕੇ ਦੇ ਦਾਂਗੇ ਛੇ ਲੱਖ ਤੇ ਆਪਾਂ ਨੱਬੇ ਹਜ਼ਾਰ ਰੁਪਿਆ ਦਾ ਬਾਈ।
ਲੈ ਵੀ ਛੇ ਲੱਖ ਤੇ ਨੱਬੇ ਹਜ਼ਾਰ ਦਾ।
ਇਹ ਦੋਨਾਂ ਤੇ ਪੰਜਾਹ ਪੰਜਾਹ ਹਜ਼ਾਰ ਰੁਪਿਆ ਡਿਸਕਾਊਂਟ ਆ ਬਾਈ,
ਇਹ ਦੋ ਟਰੈਕਟਰ ਦੇ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਡਿਸਕਾਊਂਟ ਆ, ਲੱਖ ਰੁਪਏ ਉੱਡ ਗਿਆ ਬਾਈ।
ਡਿਸਕਾਊਂਟ ਆ। ਹਾਂਜੀ,
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇਂਗੇ Baba tractor sale purchase Handiaya ਤੇ ਤੇ ਬਾਈ ਸਤਨਾਮ ਆਪਣੇ ਨਾਲ ਆ, ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਹੋਰ ਕੀ ਹਾਲ ਨੇ?
ਠੀਕ ਆ ਬਾਈ ਜੀ, ਤੁਸੀਂ ਦੱਸੋ?
ਵਧੀਆ ਵਧੀਆ, ਚੜ੍ਹਦੀ ਕਲਾ ਬਾਈ, ਮੈਂ ਕਿਰਪਾ ਬਾਬੇ ਦੀ।
ਠੀਕ ਆ ਬਾਈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਨੇ ਬਾਈ ਜੀ?
ਟਰੈਕਟਰ ਹੈਗਾ ਆਪਣੇ ਕੋਲ ਸੱਤ ਅੱਠ ਬਾਈ।
ਠੀਕ ਹੈ ਜੀ।
ਹਾਂਜੀ, ਸ਼ੋਰੂਮ ਤੇ ਪੰਜ ਛੇ ਟਰੈਕਟਰ ਨੇ ਬਾਈ ਸ਼ੋਰੂਮ ਤੇ ਆਪਣੇ।
ਤੇ ਸ਼ੋਰੂਮ ਤੇ? ਠੀਕ ਆ ਬਾਈ ਜੀ।
ਹਾਂਜੀ,
ਤੇ ਲੋਕੇਸ਼ਨ ਹੈਗੀ ਬਾਈ ਜੀ?
ਲੋਕੇਸ਼ਨ ਆਪਣੀ ਬਾਈ ਬਰਨਾਲੇ ਦੇ ਨਾਲ ਹੰਡਿਆਇਆ ਸਟੈਂਡ ਚੌਂਕ ਦੇ ਨਾਲ, ਨੀਅਰ ਆਪਣਾ ਨੈਸ਼ਨਲ ਹਾਈਵੇ।
ਠੀਕ ਆ ਬਾਈ ਜੀ।
ਹਾਂਜੀ, ਲੋਨ ਸਾਰੇ ਟਰੈਕਟਰਾਂ ਤੇ ਹੋ ਜੂ ਬਾਈ ਆਪਣੀ।
ਲੋਨ ਵਗੈਰਾ ਦੀ ਫੈਸਿਲਿਟੀ? ਤੇ ਟਰੈਕਟਰ ਹੋਣਗੇ ਫਸਟ ਤੇ ਸੈਕੰਡ ਪਾਰਟੀ ਦੇ
ਨਹੀਂ, ਸਾਰੇ ਟਰੈਕਟਰ ਆਪਣੇ ਕੋਲੇ ਫਸਟ ਓਨਰ ਹੋਣਗੇ, ਜ਼ਿਆਦਾਤਰ ਨਗਦ ਕੈਸ਼ ਦੀ ਹੋਣਗੇ, ਨਾਲ ਦੇ ਟਾਇਰਾਂ ਦੇ, ਯਾਨੀ ਸਾਰੇ ਓਰੀਜਨਲ ਮੀਟਰ ਹੋਊ ਸਾਰਿਆਂ ਟਰੈਕਟਰਾਂ ਦਾ, ਕੋਈ ਛੇੜ ਚਾਲ ਵਾਲਾ ਟਰੈਕਟਰ ਕੋਈ ਨਹੀਂ ਆਪਣੇ ਕੋਲੇ, ਸਾਰੇ ਓਰੀਜਨਲ ਟਰੈਕਟਰ ਨੇ।
ਤੇ ਨਾਲ ਦੇ ਟਾਇਰਾਂ ਵਾਲੇ। ਠੀਕ ਆ ਬਾਈ ਜੀ। ਠੀਕ ਆ ਬਾਈ।
ਹਾਂਜੀ, ਡਿਸਕਾਊਂਟ ਸਾਰਿਆਂ ਤੇ ਵਧੀਆ ਕਰਾਂਗੇ ਬਾਈ।
ਡਿਸਕਾਊਂਟ ਕਰੋਗੇ ਵਧੀਆ? ਠੀਕ ਆ ਬਾਈ ਜੀ।
ਹਾਂਜੀ, ਵੈਸੇ ਪਹਿਲਾਂ ਹੀ।
ਤੇ ਇੱਕ ਟਰੈਕਟਰ ਦਾ ਬਾਈ ਜੀ ਇਹੋ ਜਿਹਾ ਰੇਟ ਦੇ ਕੇ ਜਾਵਾਂਗੇ, ਪੂਰੇ ਰੇਟ ਵਾਲਾ ਗੱਲ ਹੈ ਨਾ।
ਹਾਂਜੀ ਹਾਂਜੀ
ਠੀਕ ਆ ਬਾਈ ਜੀ। ਚਲੋ ਬਾਈ, ਵੀਡੀਓ ਕਰ ਸਟਾਰਟ ਕਰਦੇ ਆਂਗੇ ਆਪਾਂ D I ਸੱਤ ਸੌ ਪੰਜਾਹ ਸੋਨਾਲੀਕਾ ਤੋਂ। ਦੋ ਨੀਲੇ ਮੋਰ ਖੜੇ ਨੇ ਬਾਈ ਜੀ, ਇਹਨਾਂ ਬਾਰੇ ਗੱਲਬਾਤ ਕਰਾਂਗੇ।
ਹਾਂਜੀ,
ਦੱਸੋ ਬਾਈ ਜੀ ਇਹਦੇ ਬਾਰੇ।
ਇਹ ਦੋ ਹਜ਼ਾਰ ਵੀਹ ਮਾਡਲ ਆ ਬਾਈ, ਸੱਤ ਸੌ ਪੰਜਾਹ ਪਚਵੰਜਾ ਕੈਟਾਗਰੀ ਵਾਲਾ ਆ ਗਿਆ ਇਹ, ਨਾਲ ਦੇ ਟਾਇਰ ਨੇ ਟਰੈਕਟਰ ਦੇ ਅੱਸੀ ਪਚਾਸੀ ਪੈਸੇ ਬਾਈ, ਐਚ ਡੀ ਐਮ ਗੇਅਰ ਆ ਗਿਆ ਇਹਦਾ।
ਠੀਕ ਹੈ ਜੀ। ਠੀਕ ਹੈ ਜੀ। ਨਾਲ ਦੇ ਟਾਇਰਾਂ 'ਚ ਬਾਈ। ਠੀਕ ਹੈ ਜੀ। ਠੀਕ ਹੈ ਬਾਈ ਜੀ। ਖੁੱਲੇ ਪਲੇਟਫਾਰਮ 'ਚ ਆ ਗਿਆ ਤੇ ਘੰਟੇ ਚੱਲਿਆ ਬਾਈ?
ਹਾਂ, ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਹੋਇਆ, ਯਾਨੀ ਸਾਰਾ ਓਰੀਜਨਲ ਟਰੈਕਟਰ ਬਾਈ ਇਹ।
ਠੀਕ ਹੈ ਜੀ। ਤੇ ਡਿਮਾਂਡ ਬਾਈ?
ਹਾਂਜੀ, ਡਿਮਾਂਡ ਇਹਦੀ ਹੈਗੀ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ ਬਾਈ।
ਠੀਕ ਹੈ। ਲਓ ਵੀ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਿਆ।
ਹਾਂਜੀ,
ਕੰਡੀਸ਼ਨ ਚੈੱਕ ਕਰ ਲਓ ਬਾਈ ਜੀ। ਚੌਦਾਂ ਦੇ ਟਾਇਰਾਂ 'ਚ ਕੋਕਾ ਪੀਸ ਆ।
ਕੰਡੀਸ਼ਨ ਕੋਕਾ ਪੀਸ ਆ, ਇਹ ਜਮਾਂ ਹੀ ਕੋਕਾ ਪੀਸ ਆ ਬਾਈ, ਨੀਲਾ ਮੋਰੀ ਆ।
ਠੀਕ ਹੈ ਬਾਈ ਜੀ। ਤੇ ਅਗਲੇ ਨੀਲੇ ਬੋਰ ਬਾਰੇ ਗੱਲਬਾਤ ਕਰਦੇ ਬਾਈ ਜੀ ਸੱਠ ਦਾ।
ਹਾਂਜੀ, ਅਗਲਾ ਆ ਗਿਆ ਸੱਠ ਦਾ ਬਾਈ, ਇਹ ਥ੍ਰੀ ਸਪੀਡ ਚ ਆ ਗਿਆ, ਚੇਂਜਰ ਵਾਲਾ ਆ ਗਿਆ ਬਾਈ।
ਠੀਕ ਹੈ ਜੀ। ਠੀਕ ਹੈ ਜੀ। ਥ੍ਰੀ ਸਪੀਡ ਹੈ, ਚੇਂਜਰ ਵਾਲਾ ਤੇ ਕਹਿ ਲਈਏ ਸੁਪਰ ਸੀਡਰ ਨੂੰ ਧੱਕ ਪਾਉਣ ਵਾਲਾ।
ਹਾਂ, ਸਾਰਾ ਧੱਕ ਪਾਉਣ ਵਾਲਾ।
ਖੁੱਲੇ ਪਲੇਟਫਾਰਮ 'ਚ ਆ ਗਿਆ ਬਾਈ ਜੀ, ਡੀਲੈਕਸ ਮਾਡਲ ਆ ਗਿਆ। ਗੱਲਬਾਤ ਕਰੀਏ ਟਾਇਰਾਂ ਦੀ ਬਾਈ,
ਟਾਇਰ ਹੈਗਾ ਇਹਦੇ ਵੀ ਅੱਸੀ ਪਚਾਸੀ ਪੈਸੇ ਬਾਈ,
ਇਹ ਹੈਗਾ ਜੀ ਚੌਦਾਂ ਦੇ ਟਾਇਰਾਂ ਵਾਲਾ ਤੇ ਇਹ ਹੈਗਾ ਸੋਲਾਂ ਦੇ ਟਾਇਰਾਂ ਵਾਲਾ।
ਇਹ ਸੋਲਾਂ ਦੇ ਟਾਇਰ, ਓਨਾ ਹੀ ਮੂਹਰ ਨੂੰ ਭੱਜੂ, ਓਨਾ ਹੀ ਮਗਰ ਨੂੰ ਭੱਜੂ ਇਹ।
ਠੀਕ ਹੈ ਜੀ। ਠੀਕ ਆ ਬਾਈ ਜੀ।
ਹਾਂਜੀ
ਪੰਜਾਬ ਨੰਬਰ ਆ ਪੀ ਬੀ ਛਿਆਲੀ, ਹਰਿਆਣਾ ਨੰਬਰ ਟਰੈਕਟਰ ਤਾਂ ਨਹੀਂ ਹੋਣਾ ਬਾਈ?
ਹਾਂਜੀ, ਕੋਈ ਹਰਿਆਣਾ ਨੰਬਰ ਟਰੈਕਟਰ ਨਹੀਂ ਬਾਈ, ਪੰਜਾਬ ਤੋਂ ਬਿਨਾਂ ਕੋਈ ਟਰੈਕਟਰ ਆਪਣੇ ਕੋਲੇ ਹੋਰ ਬਾਹਰਲਾ ਨੰਬਰ ਨਹੀਂ ਹੈਗਾ।
ਠੀਕ ਆ ਬਾਈ ਜੀ। ਤੇ ਵੀਹ ਮਾਡਲ ਆ ਬਾਈ, ਘੰਟੇ ਚੱਲਿਆ?
ਹਾਂਜੀ, ਘੰਟੇ ਬਾਰਾਂ ਸੌ ਘੰਟਾ ਚੱਲਿਆ ਹੋਇਆ ਬਾਈ ਇਹ।
ਠੀਕ ਆ ਜੀ।
ਹਾਂਜੀ, ਇਹਦੀ ਡਿਮਾਂਡ ਹੈਗੀ ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਬਾਈ।
ਇਹਦੀ ਡਿਮਾਂਡ ਬਾਈ? ਠੀਕ ਹੈ, ਮਾਨਤਾਨ ਹੋ ਜੀ ਬਾਈ।
ਹਾਂਜੀ, ਮਾਨਤਨ ਪੂਰਾ ਬਾਈ।
ਠੀਕ ਆ ਬਾਈ ਜੀ।
ਹਾਂਜੀ,
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਸੱਤ ਸੌ ਪੰਜਾਹ ਦਾ ਟੌਪ ਮਾਡਲ ਵਾਲਾ ਟਰੈਕਟਰ ਆ, ਚੌਦਾਂ ਪਲੱਸ ਪੰਦਰਾਂ, ਚੌਦਾਂ ਚ ਨਿਕਲਿਆ ਹੋਇਆ ਬਾਈ ਜੀ, ਪੰਦਰਾਂ ਦੀ ਕਾਪੀ ਕਰੀ ਜਾਣਾ ਬਾਈ।
ਪੰਦਰਾਂ ਜੀ। ਹਾਂਜੀ ਹਾਂਜੀ, ਪੰਦਰਾਂ ਹੀ ਮੰਨ ਲੈ, ਬਾਰ੍ਹਵੇਂ ਮਹੀਨੇ ਦਾ ਬਾਈ, ਚੌਦਾਂ ਦੇ ਵੀ ਜਮਾ ਹੀ ਨਵੇਂ ਨੇ, ਅਗਲੇ ਟਾਇਰ ਵੀ ਨਵੇਂ ਆ ਗਈ, ਅੱਸੀ ਪਚਾਸੀ ਪੈਸੇ ਅਗਲੇ ਟਾਇਰ ਨੇ ਬਾਈ।
ਠੀਕ ਹੈ, ਪੰਦਰਾਂ ਦੀ ਮੰਨ ਕੇ ਚੱਲੀ ਜਾਣਾ ਬਾਈ। ਠੀਕ ਹੈ ਜੀ। ਤੇ ਬੈਕ ਟਾਇਰ ਤੇ ਤੁਸੀਂ ਦੇਖ ਸਕਦੇ ਬਾਈ ਮਾਰਕਾ ਵਗੈਰਾ ਜਮਾਂ। ਠੀਕ ਆ ਬਾਈ ਜੀ। ਡਬਲ ਡਿਸਟ੍ਰੀਬਿਊਟਰ ਚ ਆ ਗਿਆ ਬਾਈ ਜੀ।
ਨਹੀਂ, ਇਹ ਸਿੰਗਲ ਡਿਸਟ੍ਰੀਬਿਊਟਰ ਚ ਆ ਗਿਆ ਬਾਈ, ਸਾਰੀ ਸੌ ਖੁੱਲਣ ਵਾਲਾ ਆ ਗਿਆ ਇਹ।
ਠੀਕ ਹੈ ਜੀ, ਸਿੰਗਲ ਡਿਸਟ੍ਰੀਬਿਊਟਰ। ਠੀਕ ਆ ਬਾਈ ਜੀ।
ਹਾਂਜੀ, ਡਿਮਾਂਡ ਇਹਦੀ ਹੈਗੀ ਚਾਰ ਲੱਖ ਤੇ ਸੰਤਾਲੀ ਹਜ਼ਾਰ ਰੁਪਇਆ ਬਾਈ, ਚੌਦਾਂ ਮਾਡਲ ਆ, ਚਾਲੀ ਹਜ਼ਾਰ ਰੁਪਇਆ ਬਾਈ।
ਤੇ ਡਿਮਾਂਡ ਬਾਈ? ਚਾਰ ਲੱਖ ਤੇ ਸੰਤਾਲੀ ਹਜ਼ਾਰ। ਮੌਕੇ ਤੇ ਬਈ ਇਹ ਕਿੰਨੇ ਦਾ ਹੋ ਜੂ?
ਇਹ ਦੇ ਦਾਂਗੇ ਬਈ ਆਪਾਂ ਚਾਰ ਲੱਖ ਤੇ ਦਸ ਹਜ਼ਾਰ ਰੁਪਇਆ ਜਿਹੜੇ ਤੁਹਾਡੀ ਵੀਡੀਓ ਦੇਖ ਕੇ ਆਊ।
ਚਾਰ ਲੱਖ ਤੇ ਦਸ ਹਜ਼ਾਰ ਰੁਪਏ ਦਾ, ਸੈਂਤੀ ਹਜ਼ਾਰ ਰੁਪਏ ਦੀ ਛੂਟ ਹੋਗੀ।
ਦਸ ਹਜ਼ਾਰ ਦਾ, ਹਾਂਜੀ ਹਾਂਜੀ।
ਅਗਲਾ ਬਾਈ ਜੀ ਆ ਗਿਆ ਫਾਰਮ ਟਰੈਕ ਸੱਠ ਦਾ, ਸੱਠ ਪਚਵੰਜਾ ਝੋਟੇ ਗੇਅਰ ਵਾਲਾ ਟੌਪ ਮਾਡਲ ਹੈ ਤਕਰੀਬਨ।
ਸੱਠ ਪਚਵੰਜਾ ਝੋਟਾ,
ਜੇ ਇੱਕ ਇਹ ਹੋਇਆ ਬਾਈ ਜੀ ਫਾਰਮ ਟਰੈਕ ਸੱਠ ਪਚਵੰਜਾ ਤੇ ਇੱਕ ਹੋਇਆ ਨੌ ਸੌ ਤਰੇਹਠ, ਇਹ ਟਰੈਕਟਰ ਅਵੇਲੇਬਲ ਹੁੰਦੇ ਹੀ ਆ।
ਝੋਟਾ ਹੀ ਟਰੈਕਟਰ ਆ ਇਹ ਹੁੰਦਾ ਹੀ ਆ ਆਪਣੇ ਕੋਲੇ, ਫੈਨ ਆ ਬਈ ਟਰੈਕਟਰ ਦੇ ਆਪਾਂ, ਜਦੋਂ ਮਰਜ਼ੀ ਆ ਜਿਹੜੇ ਟਾਈਮ ਮਰਜ਼ੀ ਆਏ, ਦੋ ਦੋ ਜਾਂ ਤਿੰਨ ਟਰੈਕਟਰ ਆਪਣੇ ਕੋਲੇ ਹੋਣਗੇ ਫਾਰਮ ਟਰੈਕ ਤੇ ਸਵਰਾਜ ਤਰੇਹਠ।
ਠੀਕ ਆ ਬਾਈ ਜੀ, ਤੇ ਇਹਦੇ ਬਾਰੇ ਦੱਸੋ ਬਾਈ ਜੀ।
ਹਾਂਜੀ, ਇਹ ਦੋ ਹਜ਼ਾਰ ਉੱਨੀ ਮਾਡਲ ਆ ਬਾਈ, ਸਾਰੀ ਸੌਖ ਨਾਲ ਘੋੜਾ ਬੰਪਰ ਲੱਗਿਆ ਵਧੀਆ, ਯਾਨੀ ਹੈਵੀ ਪਲੇਟ ਵਾਲਾ ਲੱਗਿਆ, ਬਜ਼ਾਰੂ ਨਹੀਂ ਲੱਗਿਆ ਹੋਇਆ ਬਾਈ, ਸੌਕ ਨੂੰ ਲਵਾਇਆ ਹੋਇਆ ਪੂਰਾ ਵਧੀਆ, ਇੰਚੀ ਪਲੇਟ ਵਾਲਾ ਮੂਰਲੀ, ਮੂਰਲੇ ਟਾਇਰ ਵੀ ਜਹਾਜ਼ੀ ਨੇ ਬਾਈ, ਇਹ ਕਾਂਪੀ ਬਬਲੂ ਕਲਸੀ ਵਾਲੀ ਹਦਰੀ ਆ।
ਘੋੜਾ। ਠੀਕ ਆ ਬਾਈ ਜੀ, ਠੀਕ ਠੀਕ ਆ ਜੀ, ਠੀਕ ਆ ਬਾਈ ਜੀ, ਠੀਕ ਆ ਜੀ। ਕਨੋਪੀ ਛਾਤਰੀ ਲੱਗਿਆ, ਸੋਲਾਂ ਦੇ ਟਾਇਰਾਂ 'ਚ ਨਾਲ ਦੇ ਟਾਇਰਾਂ ਤੇ।
ਹਾਂਜੀ, ਰੇਸ ਰੂਸ ਲੱਗੀ ਹੋਈ ਹੈਗੀ, ਸਾਰਾ ਕੁਝ ਲੱਗਿਆ, ਬਹੁਤ ਸਹੂਲਤਾਂ ਨੇ।
ਠੀਕ ਆ ਬਾਈ, ਜਿਵੇਂ ਮੈਂ ਤੁਹਾਨੂੰ ਸ਼ੁਰੂ ਤੋਂ ਆਖਿਆ ਵੀ ਇੱਕ ਟਰੈਕਟਰ ਦਾ ਰੇਟ ਇਹੋ ਜਿਹਾ ਦੇ ਕੇ ਜਾਵਾਂਗੇ, ਜੈਸ ਜਾਂ ਨੋ, ਸਤਨਾਮ ਜੈਸ ਜਾਂ ਨੋ ਦੱਸ ਦਿਓ ਤੁਸੀਂ।
ਹਾਂਜੀ ਹਾਂਜੀ ਹਾਂਜੀ। ਇਹ ਆਪਾਂ ਦੇ ਦਾਂਗੇ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਦਾ ਵੀ, ਪੰਜਾਹ ਹਜ਼ਾਰ ਰੁਪਏ ਡਿਸਕਾਊਂਟ ਕਰਤਾ ਤੇ।
ਲੈ ਬਈ ਲੋਹੜੀ ਦਾ ਧਮਾਕਾ ਹੀ ਹੈਗਾ, ਚੱਕ ਲਓ ਮਿੱਤਰੋ।
ਹਾਂ, ਦਸ ਹਜ਼ਾਰ ਨਹੀਂ, ਪੰਦਰਾਂ ਹਜ਼ਾਰ ਨਹੀਂ,
ਪੰਜਾਹ ਘੱਟੋ ਘੱਟ ਨਾ ਵਾਲਾ ਇਹ ਟਰੈਕਟਰ ਜੋ ਨਾ ਇਹ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਡਿਸਕਾਊਂਟ ਹੀ ਕਰ ਦਿੰਦੇ ਨੇਗੇ।
ਹਾਂ ਇਹ ਲੋਹੜੀ ਦਾ ਡਿਸਕਾਊਂਟ ਹੀ ਆ ਬਾਈ ਇਹ, ਇਹ ਜੈਸ ਨੋ ਆ ਇਹ।
ਤੇ ਜੱਸ ਨੂੰ ਹੀ ਵਾਲੀ ਆ। ਠੀਕ ਹੈ, ਚਾਹ ਪਾਣੀ ਕੋਈ ਨਾ ਕਰਵਾ ਦਾਂਗੇ ਬਈ, ਮੇਰਾ ਨਾਂ ਲੈ ਦਿਓ।
ਹਾਂਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਈ।
ਅੱਗੇ ਹੈਗਾ ਬਾਈ ਜੀ ਕੁਬੋਟਾ ਜਾਪਾਨ ਮੇਡ ਪਚਵੰਜਾ, ਸਹੂਲਤਾਂ ਬੜੀਆਂ ਨੇ ਕਹਿੰਦੇ।
ਜਾਪਾਨ ਮੇਡ ਇਹਦਾ ਗੱਲ ਹੀ ਨਾ ਕਰੋ, ਸਹੂਲਤਾਂ ਹੀ ਬੜੀਆਂ ਨੇ ਬਾਈ। ਹਾਂਜੀ,
ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਪੂਰਾ ਫੁੱਲ ਨਵਾਂ ਟਰੈਕਟਰ ਆ ਵੀ, ਮਾਰਕਾ ਵੀ ਪਿਆ ਹੈਗਾ।
ਲੈ ਮਰ ਪਿਆ ਟਾਇਰਾਂ ਤੇ ਬਾਈ,
ਤੇ ਘੰਟੇ ਚੱਲਿਆ ਤਕਰੀਬਨ ਬਈ ਇਹ
ਘੰਟੇ ਦਾ ਵੀ ਹਜ਼ਾਰ ਬਾਰਾਂ ਸੌ ਚੱਲਿਆ, ਚਾਹੇ ਆਪਾਂ ਸੌ ਘੰਟੇ ਤੇ ਕਰ ਦਿੰਦੇ, ਪਰ ਆਪਾਂ ਇਹੋ ਜਿਹਾ ਕੰਮ ਨਹੀਂ ਕਰਦੇ, ਸਾਰਾ ਰੀਜਨਲ ਚ ਰਿਕਾਰਡ ਆ ਇਹਦਾ।
ਜੈਨੂਅਨ ਆ।
ਜੈਨੂੰ ਵਾਲਾ ਪੀਬੀ ਉੱਨੀ ਬਰਨਾਲਾ ਨੰਬਰ ਆ ਸਾਡਾ, ਲੋਕਲ ਹੀ ਹੈਗਾ, ਨਗਦ ਕੈਸ਼ ਦਾ ਬਾਕੀ।
ਠੀਕ ਲੈ ਬਾਈ, ਬਰਨਾਲੇ ਦਾ ਨੰਬਰ ਹੈਗਾ, ਨਗਦ ਕੈਸ਼ ਦਾ ਬਾਈ ਜੀ, ਤੇ ਡਬਲ ਡਿਸਟ੍ਰੀਬਿਊਟਰ ਚ ਹੈਗਾ ਨਾ ਬਾਈ ਇਹ,
ਹਾਂ, ਸਾਰੀਆਂ ਬੜਾ ਕੁਝ ਹੈਗਾ ਬਾਈ, ਇੰਨਾ ਕੁਝ ਗਿਣਾ ਹੀ ਨਹੀਂ ਸਕਦੇ ਆਪਾਂ।
ਤੀਹ ਸਪੀਡ ਆ ਗਿਆ ਬਾਈ ਜੀ, ਸੋਲਾਂ ਦੇ ਟਾਇਰਾਂ ਚ ਆ ਗਿਆ ਬਾਈ। ਕੀ ਕੀ ਸਹੂਲਤਾਂ ਕਰਾਈ ਮੈਂ ਕਹਿੰਦਾ ਟੌਪ ਮਾਡਲ ਹੀ ਆ ਨਾ ਬਾਈ।
ਹਾਂ, ਸੈਕਰੋਮੈਕਸ ਗੇਅਰ ਆ ਬਾਈ ਇਹਦੇ, ਡਬਲ ਪੀਟੀਓ ਹੈਗਾ, ਰਿਵਰਸ ਪੀਟੀਓ ਹੈਗਾ, ਇਹ ਮੁੱਕਦਾ ਹੀ ਨਹੀਂ, ਬਹੁਤ ਕੁਛ ਹੀ ਹੈ ਬਾਈ।
ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ। ਇੱਕੀ ਪਲੱਸ ਬਾਈ ਤੇ ਡਿਮਾਂਡ ਬਾਈ
ਬਾਈ ਬਾਈ ਡਿਮਾਂਡ ਇਹਦੀ ਹੈਗਾ ਸੱਤ ਲੱਖ ਤੇ ਚਾਲੀ ਹਜ਼ਾਰ ਰੁਪਇਆ ਬਾਈ,
ਦੱਸੋ ਬਾਈ।
ਇਹ ਵੀ ਦੇ ਦਾਂਗੇ ਛੇ ਲੱਖ ਤੇ ਆਪਾਂ ਨੱਬੇ ਹਜ਼ਾਰ ਰੁਪਏ ਦਾ ਬਾਈ।
ਲੈ ਵੀ ਛੇ ਲੱਖ ਤੇ ਨੱਬੇ ਹਜ਼ਾਰ ਦਾ, ਇਹ ਦੋ ਟਰੈਕਟਰ ਦੇ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਡਿਸਕਾਊਂਟ ਆ, ਲੱਖ ਰੁਪਏ ਉੱਡ ਗਿਆ ਬਾਈ।
ਇਹ ਦੋਨਾਂ ਦੇ ਪੰਜਾਹ ਪੰਜਾਹ ਹਜ਼ਾਰ ਰੁਪਏ ਡਿਸਕਾਊਂਟ ਆ ਬਾਈ, ਡਿਸਕਾਊਂਟ ਆ। ਹਾਂਜੀ, ਰੇਟ।
ਤੇ ਅੱਗੇ ਬਾਈ ਜੀ ਆ ਗਿਆ ਸਵਰਾਜ ਨੌ ਸੌ ਤਰੇਹਠ, ਇੱਕ ਨੌ ਸੌ ਉਣਹੱਤਰ ਹੋਇਆ, ਨੌ ਸੌ ਤਰੇਹਠ ਹੋਇਆ, ਕਹਿ ਲਈਏ ਇਹਨਾਂ ਇਹਨਾਂ ਦੇ ਤਾਂ ਨਾ ਇਹ ਮੁੰਡੇ ਫੈਨ ਨੇ ਪੂਰੇ।
ਹਾਂਜੀ,
ਇਹ ਬਾਈ
ਇਹ ਆਪਣੇ ਕੋਲੇ ਹੁੰਦੀ ਨੇ ਬਾਈ ਦੋ ਤਿੰਨ, ਇੱਥੇ ਕਿਸੇ ਵਪਾਰੀ ਕੋਲ ਨਹੀਂ, ਜਦੋਂ ਆਪਾਂ ਲਿਆਉਣ ਲੱਗੇ ਸੀ ਇਹ।
ਠੀਕ ਆ ਬਾਈ।
ਹਾਂਜੀ,
ਤੇ ਇਹ ਮਾਡਲ ਹੈਗਾ ਬਾਈ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਆ ਬਾਈ, ਘੰਟੇ ਹਜ਼ਾਰ ਬਾਰਾਂ ਸੌ ਘੰਟਾ ਚੱਲਿਆ ਹੋਇਆ ਬਾਈ ਇਹ।
ਠੀਕ ਹੈ ਜੀ, ਘੰਟੇ ਬਾਈ ਤੇ ਟਾਇਰ ਬਾਈ
ਟਾਇਰ ਨਾਲ ਦੇ ਹੈਗੇ ਨੇ ਪਚਾਸੀ ਪੈਸੇ ਬਾਈ ਇਹਦੇ, ਪਚਾਸੀ ਪੈਸੇ ਬਾਈ, ਰੀਜਨ ਸੋਲਾਂ ਦੇ ਟਾਇਰ ਬਾਈ।
ਕਿੰਨੇ ਪੈਸੇ ਆ ਬਾਈ ਜੀ? ਤੇ ਸੋਲਾਂ ਦੇ। ਠੀਕ ਆ ਬਾਈ ਜੀ।
ਹਾਂਜੀ,
ਚਲੋ ਬਈ ਕੰਡੀਸ਼ਨ ਚੈੱਕ ਕਰ ਲਓ ਬਾਈ, ਵੀਹ ਮਾਡਲ ਹੈਗਾ, ਫਸਟ ਪਾਰਟੀ ਦਾ। ਮੈਂ ਕਹਣਾ ਹਜੇ ਥੋੜਾ ਘੱਟ ਹੀ ਧੋਤਾ ਲਾ ਦੇਣਾ ਇਹ ਵੀ।
ਹਾਂ, ਕੰਮ ਲਈ ਜਾਂਦਾ ਬਾਈ ਘਰੇ ਮਾੜਾ ਮੋਟਾ।
ਠੀਕ ਆ ਬਾਈ ਜੀ।
ਹਾਂਜੀ, ਇੰਜਨ ਗੇਅਰ ਦਾ ਕੋਕਾ ਪੀਜ਼ਾ ਬਈ, ਆਪਾਂ ਆਪ ਚ ਬੀਜਿਆ ਚਾਲੀ ਪੰਤਾਲੀ ਕਿੱਲੇ ਵਾਹਣ ਦੇ ਕਣਕ ਦੀ ਬੀਜਿਆ ਨਹੀਂ, ਕੋਈ ਪਰਵਾਹ ਹੀ ਨਹੀਂ।
ਇੰਜਨ ਗੇਅਰ ਕਿਵੇਂ ਆ ਬਾਈ ਆਪਣਾ? ਠੀਕ ਆ ਬਾਈ ਜੀ।
ਹਾਂਜੀ, ਡਿਮਾਂਡ ਇਹਦੀ ਹੈਗੇ ਛੇ ਲੱਖ ਤੇ ਅੱਸੀ ਹਜ਼ਾਰ ਰੁਪਇਆ ਬਾਈ, ਮਾਨਤਾਨ ਹੋ ਜੂ ਬਾਈ, ਸੱਠ ਹਜ਼ਾਰ ਰੁਪਇਆ ਦੇ ਦਾਂਗੇ ਛੇ ਲੱਖ ਬਾਈ ਇਹ ਆਪਾਂ।
ਤੇ ਡਿਮਾਂਡ ਬਾਈ? ਠੀਕ ਹੈ ਜੀ, ਮਾਨਤਾਨ ਹੋ ਜੂ। ਠੀਕ ਆ ਬਾਈ, ਪੁਰਾਣਾ। ਠੀਕ ਆ, ਛੇ ਲੱਖ ਸੱਠ ਹਜ਼ਾਰ ਰੁਪਇਆ।
ਹਾਂਜੀ,
ਡਿਮਾਂਡ ਹੈਗੀ ਸੀਗੀ ਛੇ ਲੱਖ ਅੱਸੀ ਹਜ਼ਾਰ ਰੁਪਏ।
ਹਾਂ, ਪੁਰਾਣਾ ਟਰੈਕਟਰ ਕੱਟਿਆ ਜਾਊਗਾ, ਲੋਨ ਵਗੈਰਾ ਹੋ ਜੂ ਸਾਰਾ ਸਾਰਾ ਬਥੇਰੀਆਂ ਸਹੂਲਤਾਂ ਨੇ ਬਈ, ਆਓ ਸਹੀ ਕਰਾਂ, ਤੁਹਾਨੂੰ ਖੁਸ਼ ਕਰਕੇ ਤੋਰਾਂਗੇ।
ਪੁਰਾਣਾ ਟਰੈਕਟਰ ਕੱਟਿਆ ਜਾਊ, ਲੋਨ ਵਗੈਰਾ ਹੋ ਜਾਊ, ਫੈਸਿਲਿਟੀ ਫੈਸਿਲਿਟੀ ਨੇ। ਠੀਕ ਹੈ ਬਾਈ ਜੀ, ਠੀਕ ਹੈ।
ਹਾਂਜੀ,
ਤੇ ਮੋਬਾਈਲ ਨੰਬਰ ਬਾਈ?
ਮੋਬਾਈਲ ਨੰਬਰ ਆਪਣਾ ਹੈਗਾ ਛਿਆਸੀ ਨੌ ਪਚਾਨਵੇਂ ਵੀ ਦਸ ਪੰਜ ਸੌ ਅੱਠ।
ਠੀਕ ਹੈ ਬਾਈ, ਠੀਕ ਹੈ ਬਾਈ ਸਤਨਾਮ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਠੀਕ ਹੈ ਬਈ, ਕੋਈ ਗੱਲ।
ਚਲੋ ਬਾਈ, ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਕਰ ਦਿਓ ਫੋਲੋ। ਧੰਨਵਾਦ, ਸਤਿ ਸ਼੍ਰੀ ਅਕਾਲ।